ਮੰਦਭਾਗੀ ਖਬਰ ਆਈ ਹੈ ਅਮਰੀਕਾ ਤੋਂ, ਜਿੱਥੇ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਹੁਸ਼ਿਆਰਪੁਰ ਮੁਕੇਰੀਆਂ ਦੇ ਪਿੰਡ ਸ਼ੇਰਪੁਰ ਦਾ ਰਹਿਣ ਵਾਲਾ ਪਰਵਿੰਦਰਪਾਲ ਸਿੰਘ ਰੋਜੀ ਰੋਟੀ ਦੀ ਭਾਲ ਵਿੱਚ ਕਰੀਬ ਛੇ ਸਾਲ ਪਹਿਲਾਂ ਅਮਰੀਕਾ ਗਿਆ ਸੀ। ਉਹ ਮੈਰੀਲੈਂਡ ਦੇ ਵਿੱਚ ਰਹਿੰਦਾ ਸੀ ਤੇ ਸਟੋਰ ਵਿੱਚ ਕੰਮ ਕਰਦਾ ਸੀ। ਇਸ ਦੌਰਾਨ ਪੇਟ ਵਿੱਚ ਇਨਫੈਕਸ਼ਨ ਹੋਣ ਕਾਰਨ ਪਿਛਲੇ ਦਿਨਾਂ ਤੋਂ ਉਹ ਇਲਾਜ ਲਈ ਹਸਪਤਾਲ ਵਿੱਚ ਭਰਤੀ ਸੀ, ਜਿੱਥੇ ਉਸ ਦੀ ਮੌਤ ਹੋ ਗਈ। ਪਰਵਿੰਦਰ ਦੀ ਮੌਤ ਦੀ ਖਬਰ ਜਿਵੇਂ ਹੀ ਘਰ ਪਰਿਵਾਰ 'ਚ ਮਿਲੀ ਤਾਂ ਮਾਤਮ ਪਸਰ ਗਿਆ। ਉਹ ਆਪਣੇ ਪਿੱਛੇ ਪਤਨੀ, ਦੋ ਛੋਟੇ ਬੱਚੇ ਅਤੇ ਬਜ਼ੁਰਗ ਮਾਤਾ-ਪਿਤਾ ਛੱਡ ਗਿਆ ਹੈ।
ਨੱਕ ਦੇ ਵਿੱਚ ਦੋ ਪੈਪਾਂ ਪਾਈਆਂ। ਮੈਂ ਕਿਹਾ, ਕਹਿੰਦਾ ਮੰਮੀ ਮੈਨੂੰ ਕਹਿੰਦੇ ਨੇ ਤੇਰਾ ਨਾ ਆਪਰੇਸ਼ਨ ਛੋਟਾ ਜਿਹਾ ਕਰਨਾ। ਮੈਂ ਕਿਹਾ ਕਾਹਦਾ ਕਰਨਾ ਏ? ਕਹਿੰਦਾ ਮੰਮੀ ਇਨਫੈਕਸ਼ਨ ਕਹਿੰਦੇ ਨੇ, ਮੈਂ ਕਹਿੰਦੇ ਇਨਫੈਕਸ਼ਨ ਕੱਢ ਦਿਆਂਗੇ, ਸਰ ਚਾਰਾਂ ਪੰਜਾਂ ਦਿਨਾਂ 'ਚ ਤੂੰ ਠੀਕ ਹੋ ਜਾਏਗਾ। ਇਹੋ ਹੀ ਗੱਲ ਕੀਤੀ, ਮੁੜ ਕੇ ਨਹੀਂ ਕੋਈ ਵੀ ਕੀਤੀ। ਡੇਢ ਮਹੀਨਾ ਹੋ ਗਿਆ, ਉਹਨਾਂ ਮੂੰਹ ਵਿੱਚ ਪੈਪ ਪਾਤੀ, ਮੁੜ ਕੇ ਸਾਡੀ ਗੱਲ ਨਹੀਂ ਹੋਈ ਮਾਂ ਪੁੱਤਾਂ ਦੀ।
ਕਦੀ ਪਹਿਲਾਂ ਆਉਣ ਇੰਡੀਆ ਇੰਡੀਆ ਆਉਣ ਵਾਸਤੇ?
ਡੇਢ ਮਹੀਨਾ ਪਹਿਲਾਂ ਦੀ ਗੱਲ ਹੈ। ਉਦੋਂ ਪਤਾ ਲੱਗਾ ਵੀ ਦਰਦ ਦੁਰਦ ਹੋਈ ਪੇਟ 'ਚ ਅਤੇ ਐਡਮਿਟ ਹੋਇਆ ਅਤੇ ਉਹਨਾਂ ਓਪਰੇਟ ਕਰਤਾ। ਸਾਨੂੰ ਦੱਸਿਆ ਬਸ ਵੀ ਇਨਫੈਕਸ਼ਨ ਇਨਫੈਕਸ਼ਨ ਬਸ ਇਹੀ ਦੱਸਦੇ ਰਹੇ ਬਾਰ ਬਾਰ।
ਇਨਫੈਕਸ਼ਨ ਦੱਸੋ। ਬੇਟਾ ਮੈਰਿਡ ਸੀਗਾ?
ਮੈਰਿਡ, ਹਾਂਜੀ।
ਕਿੰਨੇ ਬੱਚੇ?
ਦੋ ਬੱਚੇ, ਇੱਕ ਗੁੱਡੀ ਹੈ, ਇੱਕ ਲੜਕਾ ਆ ਬੈਠੇ।
ਤੇ ਤੁਹਾਡਾ ਇਕਲੌਤਾ ਬੇਟਾ ਹੈ?
ਹਾਂਜੀ, ਛੋਟਾ, ਹਾਂਜੀ।
ਹੋਰ
ਨਹੀਂ, ਦੋ ਬੱਚੇ ਆ, ਤਿੰਨ ਬੱਚੇ ਉੱਦਾਂ, ਅਤੇ ਇਹ ਛੋਟਾ ਹੀ ਸਾਰਿਆਂ ਤੋਂ।
ਦੁਪਹਿਰ ਦੇ ਮੈਨੂੰ ਫੋਨ ਆਇਆ, ਵੀਡੀਓ ਕਾਲ ਆਈ, ਗੱਲ ਕੀਤੀ।
ਕੀ ਕਹਿੰਦੇ ਸੀਗੇ?
ਮੈਂ ਆਪਣੇ ਪੇਕੇ ਘਰ ਸੀ, ਮੈਂ ਮੇਰੇ ਸੱਸ ਸਹੁਰਾ ਵੀ ਉੱਥੇ ਆਇਆ ਸੀ, ਫੰਕਸ਼ਨ ਸੀ ਸਾਡੇ ਘਰ ਛੋਟਾ ਜਿਹਾ।
ਹੂੰ ਹਾਂ
ਮੈਨੂੰ ਫੋਨ ਕੀਤਾ, ਮੈਨੂੰ ਵੀਡੀਓ ਕਾਲ ਕੀਤੀ। ਮੈਂ ਕਿਹਾ ਅੱਜ ਟਾਈਮ ਨਾਲ ਫੋਨ ਕਰਤਾ। ਕਹਿੰਦੇ ਮੈਂ ਠੀਕ ਨਹੀਂ ਹੈਗਾ, ਮੈਂ ਹੋਸਪਿਟਲ ਆਇਆ। ਮੈਂ ਕਿਹਾ ਕੀ ਗੱਲ ਹੋਈ?
ਹੂੰ
ਕਹਿੰਦੇ ਮੇਰਾ ਢਿੱਡ ਦੁਖਦਾ ਪਿਆ ਏ ਅਤੇ ਮੈਂ ਇੱਥੇ ਹੋਸਪਿਟਲ ਆਇਆ। ਮੈਂ ਕਹਿੰਦੇ ਮੈਂ ਹੁਣ ਤੁਹਾਨੂੰ ਨਾ ਸਵੇਰੇ ਫੋਨ ਕਰਾਂਗਾ। ਮੈਂ ਕਿਹਾ ਠੀਕ ਏ। ਸਾਨੂੰ ਸਵੇਰੇ ਉਹਨਾਂ ਨੇ ਸੱਤ ਵਜੇ ਫੋਨ ਕੀਤਾ, ਮੇਰੇ ਕੋਲ ਚੱਕ ਨਹੀਂ ਹੋਇਆ, ਮੈਂ ਦੁਬਾਰਾ ਲੈ ਲਿਆ ਫੋਨ, ਉਹਨਾਂ ਨੇ ਰੱਖ ਲਿਆ, ਫਿਰ ਮੁੜ ਕੇ ਗੱਲ ਨਹੀਂ ਹੋਈ ਸਾਡੀ।
ਮੁੜ ਕੇ ਗੱਲ ਨਹੀਂ ਹੋਈ। ਫਿਰ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ?
ਸਾਨੂੰ ਪਰਸੋਂ ਰਾਤੀ ਸਵਾ ਦਸ ਵਜੇ ਡਾਕਟਰਾਂ ਦਾ ਫੋਨ ਆਇਆ, ਕਹਿੰਦੇ ਸਾਰਾ ਕੁਝ ਡੈਮੇਜ ਹੋ ਗਿਆ ਉਹਨਾਂ ਦਾ, ਹਾਰਟ, ਦਿਮਾਗ ਸਾਰਾ ਕੁਝ ਡੈਮੇਜ ਕਰ ਚੁੱਕੇ ਆ।
ਭੈਣ ਜੀ, ਬੱਚ- ਬੱਚੇ ਕਿੰਨੇ ਤੁਹਾਡੇ?
ਮੇਰਾ ਬੱਚਾ ਚਾਰ ਸਾਲ ਦਾ ਛੱਡ ਕੇ ਗਿਆ ਸੀ, ਅੱਜ ਦਸ ਸਾਲ ਦਾ ਹੋ ਗਿਆ। ਬੇਟੀ ਤਿੰਨ ਮਹੀਨਿਆਂ ਦੀ ਛੱਡ ਕੇ ਗਿਆ, ਹੁਣ ਸੱਤ ਸਾਲ ਦੀ ਹੋ ਗਈ ਮੇਰੀ ਬੇਟੀ ਵੀ ਨਾ ਮੈਨੂੰ।
ਤੇ ਹੁਣ ਉਹਦੇ ਉਹਦੇ ਸੰਸਕਾਰ ਇੱਥੇ ਕਰੋਗੇ ਕਿ ਕਿਸ ਤਰ੍ਹਾਂ?
ਨਹੀਂ, ਉਹਨਾਂ ਦੀ ਡੈੱਡ ਬੋਡੀ ਇੱਥੇ ਨਹੀਂ ਆਉਣੀ ਹੈਗੀ।
ਤੇ ਕੀ Punjab ਸਰਕਾਰ, ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰੇ ਬੱਚਿਆਂ ਨੂੰ ਮੈਨੂੰ, ਅਸੀਂ ਇੱਕ ਵਾਰੀ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਅਸੀਂ ਆਪ ਆਪਣੇ ਹੱਥੀਂ ਸੰਸਕਾਰ ਕਰਨਾ ਚਾਹੁੰਦੇ, ਬੇਟਾ ਉਹਨਾਂ ਦਾ ਆਪ ਕਰੇਗਾ ਸੰਸਕਾਰ, ਇਹ ਮੰਗ ਕਰਦੇ ਹਾਂ ਅਸੀਂ।